GMADA ਵੱਲੋਂ ਇੱਕ ਤਕਰੀਬਨ 6.75 ਏਕੜ ਜ਼ਮੀਨ ਜਿਹੜੀ ਹੈਗੀ ਆ 527 ਕਰੋੜ ਰੁਪਏ ਦੀ ਜਿਹੜੀ ਆਕਸ਼ਨ ਦੇ ਵਿੱਚ ਇੱਕ ਕੰਪਨੀ ਨੇ ਖਰੀਦੀ ਗਈ ਹੈ।
ਦੇਖੋ, ਮੋਰਚਾ ਲੱਗਿਆ ਹੋਇਆ, ਇਹ ਤਾਂ ਓਨਾ ਚਿਰ ਲੱਗੀ ਹੀ ਰਹਿਣਾ ਜਿੰਨਾ ਚਿਰ ਜਿਹੜੇ ਬੰਦੀ ਸਿੰਘ ਨੇ ਰਿਹਾ ਨਹੀਂ ਹੋ ਸਕਦੇ। ਸਰਕਾਰ ਸਾਡੇ ਬੰਦੀ ਸਿੰਘ ਨੇ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਦਾ ਮਸਲਾ ਗਾ, ਸੁਪਰੀਮ ਕੋਰਟ ਆ ਜਿਹੜੀ, ਉਹਨੇ ਵੀ ਮੋਰਚੇ ਦੇ ਹੱਕ ਦੇ ਵਿੱਚ ਫਤਵਾ ਦੇ ਦਿੱਤਾ ਵੀ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ। ਇਹਨਾਂ ਦੀਆਂ ਮੰਗਾਂ ਮੰਨਣ ਤੇ ਜਿਹੜੇ ਇਹ ਮੋਰਚੇ ਦੀਆਂ ਗੱਲਾਂ ਨੇ, ਮੰਗਾਂ ਨੇ, ਉਹ ਇਹਨਾਂ ਦੇ ਹੱਕ ਇਹਨਾਂ ਨੂੰ ਦੇਣ, ਤਾਂ ਅਸੀਂ ਨਹੀਂ ਓਨਾ ਚਿਰ ਉੱਠਦੇ। ਕੋਈ ਆ ਜਾਏਗਾ, GMADA ਆਵੇ, ਸਮਾਡਾ ਆਵੇ, ਅਸੀਂ ਨਹੀਂ ਉੱਠਦੇ ਜਿੰਨਾ ਚਿਰ ਇੱਥੇ। ਦੇਖੋ, ਅਸੀਂ ਇੱਕ ਪਾਸੇ ਬੈਠੇ ਹਾਂ, ਇਹਦੇ ਵਿੱਚ ਕਿਸੇ ਦਾ ਵੀ ਨੁਕਸਾਨ ਕੋਈ ਨਹੀਂ ਹੈਗਾ।
mohali ਦੇ ਵਿੱਚ YPS ਚੌਂਕ ਦੇ ਕੋਲ ਮੌਜੂਦ ਹਾਂ, ਜਿੱਥੇ GMADA ਵੱਲੋਂ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ 527 ਕਰੋੜ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ। ਤਸਵੀਰਾਂ ਮੈਂ ਮੇਰੇ ਸਾਥੀ ਨੂੰ ਕਹੂੰਗਾ, ਇਹ ਉਹ ਜ਼ਮੀਨ ਦਾ ਟੁਕੜਾ ਜਿਹੜਾ ਇੱਕ ਕੰਪਨੀ ਨੂੰ 527 ਕਰੋੜ ਰੁਪਏ ਦਾ ਜਿਹੜਾ GMADA ਨੇ ਆਕਸ਼ਨ ਦੇ ਵਿੱਚ ਵੇਚ ਦਿੱਤਾ ਗਿਆ। ਆਕਸ਼ਨ ਦੇ ਵਿੱਚ ਉਸ ਕੰਪਨੀ ਵੱਲੋਂ, ਮੁੰਬਈ ਦੀ ਫੀਨਿਕਸ ਗਰੁੱਪ ਦੀ ਇੱਕ ਕੰਪਨੀ ਹੈ, ਜਿਸ ਨੇ 527 ਕਰੋੜ ਰੁਪਏ ਦੇ ਵਿੱਚ ਇਹ ਜਿਹੜਾ ਟੁਕੜਾ ਜਿਹੜਾ ਜ਼ਮੀਨ ਦਾ ਖਰੀਦਿਆ, ਕਿਉਂਕਿ ਇੱਥੇ ਵੱਡੀ ਵੱਡੀ ਬਿਲਡਿੰਗਾਂ ਬਣ ਸਕਦੀਆਂ ਨੇ, ਵੱਡੇ ਵੱਡੇ ਸ਼ੋਰੂਮ ਬਣ ਸਕਦੇ ਨੇ। ਪਰ ਦੂਜੇ ਪਾਸੇ ਗੱਲ ਦੱਸੀ ਸਕਦੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਇੱਕ ਪ੍ਰਦਰਸ਼ਨ ਚੱਲ ਰਿਹਾ ਹੈਗਾ, ਇੱਕ ਮੋਰਚਾ ਲੱਗਿਆ ਹੋਇਆ ਹੈਗਾ, ਜਿੱਥੇ nihang ਸਿੰਘ ਜਥੇਬੰਦੀਆਂ ਤੇ ਹੋਰ ਸਿੱਖ ਜਿਹੜੇ ਆਪਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਹ ਉਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਥੇ ਝੌਂਪੜੀਆਂ ਬਣਾਈਆਂ ਹੋਈਆਂ ਨੇ, ਰੈਣ ਬਸੇਰੇ ਬਣਾਏ ਹੋਏ ਨੇ ਆਪਣੇ ਔਰ ਆਪਣੇ ਘੋੜੇ ਬੰਨ੍ਹੇ ਹੋਏ ਨੇ। ਪਰ ਹੁਣ ਇੱਕ ਪਾਸੇ GMADA ਨੇ ਇਸ ਜ਼ਮੀਨ ਨੂੰ ਉਸ ਕੰਪਨੀ ਨੂੰ ਦੇਣ ਲਈ ਇੱਕ ਮਹੀਨੇ ਦਾ ਜਿਹੜਾ ਸਮਾਂ ਦਿੱਤਾ ਹੈਗਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀ ਹੈਗੀ ਆ ਇਸ ਦਾ ਕਬਜ਼ਾ ਜਿਹੜਾ ਹੈਗਾ ਉਸ ਨੂੰ GMADA ਵੱਲੋਂ ਉਸ ਕੰਪਨੀ ਨੂੰ ਦੇ ਦਿੱਤਾ ਜਾਵੇਗਾ। ਪਰ ਕੀ ਇੱਕ ਮਹੀਨੇ ਦੇ ਵਿੱਚ ਇਹ ਜਗ੍ਹਾ ਖਾਲੀ ਹੋਵੇਗੀ? ਕਿਉਂਕਿ ਬੰਦੀ ਸਿੱਖ ਦਾ ਜਿਹੜਾ ਮੋਰਚਾ ਇੱਥੇ ਲੱਗਿਆ ਹੋਇਆ, ਤੇ ਜਦੋਂ ਅਸੀਂ ਬਾਬਾ ਜੀ ਇੱਥੇ ਜਿਹੜੇ ਨੇ ਬੰਦੀ ਸਿੱਖਾਂ ਦੇ ਜਿਹੜੇ ਹੈ ਬਾਬਾ ਜੀ ਆ ਜਥੇਦਾਰ ਬਾਬਾ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਬਾਬਿਆਂ ਨੇ ਕਿਹਾ ਕਿ ਜਦ ਤੱਕ ਸਾਡੇ ਸਿੱਖ ਰਿਹਾ ਨਹੀਂ ਹੁੰਦੇ ਹੈਗੇ ਉਦੋਂ ਤੱਕ ਜਿਹੜਾ ਹੈਗਾ ਇਹ ਅਸੀਂ ਇੱਥੇ ਹੀ ਬੈਠਾਂਗੇ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਆਰਡਰ ਨੇ ਕਿ ਉਹ ਇੱਥੇ ਬੈਠ ਸਕਦੇ ਨੇ, ਸੰਘਰਸ਼ ਕਰ ਸਕਦੇ ਨੇ, ਕਿਉਂਕਿ Kaumi Insaf Morcha ਪਿਛਲੇ 1.75 ਸਾਲ ਤੋਂ ਤਕਰੀਬਨ ਇੱਥੇ ਲੱਗਿਆ ਹੋਇਆ ਹੈਗਾ। ਪਰ ਸਵਾਲ ਉਸ ਸਮੇਂ ਖੜ੍ਹਾ ਹੁੰਦਾ ਕਿ ਹੁਣ GMADA ਵੱਲੋਂ ਇਹ ਸਾਈਟ ਤਾਂ ਵੇਚ ਦਿੱਤੀ ਗਈ ਹੈ ਔਰ ਸਭ ਤੋਂ ਮਹਿੰਗੀ ਜ਼ਮੀਨ ਹੈ ਜਿਹੜੀ mohali ਦੀ ਇਹ ਵੇਚੀ ਗਈ ਹੈ, ਪਰ ਕੀ ਹੁਣ GMADA ਇੱਕ ਮਹੀਨੇ ਦੇ ਵਿੱਚ ਇਸ ਨੂੰ ਖਾਲੀ ਕਰਾ ਪਾਏਗਾ? ਵੱਡੇ ਸਵਾਲ ਨੇ। ਦੇਖਦੇ ਹਾਂ ਆਉਣ ਵਾਲਾ ਸਮਾਂ ਹੁਣ ਕੀ ਕਹਿੰਦਾ, ਕਿ ਇਹ ਜਗ੍ਹਾ ਖਾਲੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈਗੀ। ਕੀ ਸਰਕਾਰ ਇਸ ਜਿਹੜੇ ਸਿੱਖਾਂ ਦਾ, ਬੰਦੀ ਸਿੱਖਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ ਹੈਗਾ, ਇਸ ਦੇ ਉੱਪਰ ਇਹਨਾਂ ਦੇ ਨਾਲ ਗੱਲਬਾਤ ਕਰਦੀ ਹੈ, ਬੰਦੀ ਸਿੱਖਾਂ ਨੂੰ ਰਿਹਾਈ ਕਰਦੀ ਹੈ? ਕਿਉਂਕਿ ਬਾਬਾ ਰਾਜਾ ਰਾਜ ਸਿੰਘ ਨੇ ਇਹ ਗੱਲ ਕਹੀ ਹੈ ਕਿ ਜੇ ਬੰਦੀ ਸਿੱਖਾਂ ਨੂੰ ਰਿਹਾ ਕੀਤਾ ਜਾਵੇਗਾ ਤਾਂ ਹੀ ਜਿਹੜੀ ਇਹ ਜਗ੍ਹਾ ਇਹ ਖਾਲੀ ਕੀਤੀ ਜਾਵੇਗੀ। ਮੈਂ ਇੱਕ ਵਾਰ ਫੇਰ ਤਸਵੀਰ ਮੇਰੇ ਸਾਥੀ ਨੂੰ ਕਹੂੰਗਾ, ਇੱਥੇ ਘੋੜੇ, ਤੰਬੂ ਤੇ ਆਪਣੀਆਂ ਝੌਂਪੜੀਆਂ ਬਣੀਆਂ ਹੋਈਆਂ ਨੇ, ਜਿੱਥੇ ਬੰਦੀ ਸਿੱਖਾਂ ਦਾ ਮੋਰਚਾ ਜਿਹੜਾ ਲੱਗਿਆ ਹੋਇਆ ਪਿਛਲੇ ਲੰਬੇ ਸਮੇਂ ਤੋਂ, ਜਿਹੜੇ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਸਿੰਘਾਂ ਵੱਲੋਂ ਜਿਹੜਾ ਹੈਗਾ ਇਸ ਦੇ ਉੱਪਰ ਜਿਹੜੇ ਇੱਥੇ ਬੈਠੇ ਨੇ ਔਰ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਵੀ ਕਰ ਰਹੇ ਨੇ। ਪਰ ਹੁਣ GMADA ਨੇ ਇਹ ਜਗ੍ਹਾ ਵੇਚ ਦਿੱਤੀ ਹੈ, ਪਰ ਕੀ ਹੁਣ ਇਸ ਜਗ੍ਹਾ ਦਾ ਕਬਜ਼ਾ ਜਿਹੜਾ ਹੈਗਾ GMADA ਵੱਲੋਂ ਦਿੱਤਾ ਜਾਊਗਾ? ਔਰ ਜਦੋਂ ਗੱਲਬਾਤ ਕੀਤੀ ਗਈ ਤਾਂ ਬਾਬਿਆਂ ਵੱਲੋਂ ਇਹ ਕਿਹਾ ਗਿਆ, ਬੰਦੀ ਸਿੱਖਾਂ ਦੇ ਜਿਹੜੇ ਇੱਥੇ ਬੈਠੇ ਨੇ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਦ ਤੱਕ ਬੰਦੀ ਸਿੱਖਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਸਾਡੇ ਵੱਲੋਂ ਜਿਹੜਾ ਹੈਗਾ ਇਹ ਜਗ੍ਹਾ ਖਾਲੀ ਨਹੀਂ ਕੀਤੀ ਜਾਵੇਗੀ। ਲਗਾਤਾਰ mohali ਦੇ ਵਿੱਚ ਪ੍ਰਾਪਰਟੀਆਂ ਦੇ ਰੇਟ ਇੰਨੇ ਉੱਪਰ ਹੋ ਚੁੱਕੇ ਨੇ ਕਿ ਆਮ ਇਨਸਾਨ ਦੀ ਹੱਥੋਂ ਜਾਂ ਜੇਬਾਂ ਤੋਂ ਜਿਹੜੀਆਂ ਇਹ ਚੀਜ਼ਾਂ ਜੋ ਖਰੀਦਣੀਆਂ ਪੈਂਦੀਆਂ ਨੇ ਤਾਂ ਬਾਹਰ ਹੋ ਚੁੱਕੀਆਂ ਨੇ, ਵੱਸੋਂ ਬਾਹਰ। ਕਿਉਂਕਿ mohali ਦੇ 8 ਫੇਜ਼ ਦੀ ਗੱਲ ਕਰੀਏ ਤਾਂ GMADA ਵੱਲੋਂ ਇੱਕ ਤਕਰੀਬਨ 6.75 ਏਕੜ ਜ਼ਮੀਨ ਜਿਹੜੀ ਹੈਗੀ ਆ 527 ਕਰੋੜ ਰੁਪਏ ਦੀ ਜਿਹੜੀ ਆਕਸ਼ਨ ਦੇ ਵਿੱਚ ਇੱਕ ਕੰਪਨੀ ਨੇ ਖਰੀਦੀ ਗਈ ਹੈ, ਤੇ ਉਸ ਜਗ੍ਹਾ ਦੇ ਉੱਪਰ ਜਿੱਥੇ ਨਾਲ ਹੀ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਪਿਛਲੇ ਤਕਰੀਬਨ 1.75 ਸਾਲ ਤੋਂ ਇੱਕ ਮੋਰਚਾ ਜਿਹੜਾ ਲੱਗਿਆ ਹੋਇਆ ਹੈਗਾ, ਉੱਥੇ ਸਿੱਖਾਂ ਵੱਲੋਂ ਜਿਹੜੇ ਹੈਗੇ ਨੇ ਆਪਣੇ ਘੋੜੇ ਤੇ ਆਪਣੇ ਟੈਂਟ ਤੇ ਹੋਰ ਸਮਾਨ, ਸਾਜੋ ਸਮਾਨ ਜਿਹੜਾ ਉੱਥੇ ਉਹ ਰੱਖਿਆ ਹੋਇਆ ਹੈਗਾ। ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਖ ਨੇ ਜਿਹੜੇ ਜਾਂ ਆਪਣੇ ਕੌਮ ਦੇ ਜਿਹੜੇ ਹੋਰ ਆਗੂ ਨੇ ਜਿਹੜੇ ਉੱਥੇ ਬੈਠੇ ਨੇ, ਜਿਹੜੇ ਸਿੱਖ ਕੌਮ ਦੇ ਲਈ ਲੜਾਈ ਲੜ ਰਹੇ ਨੇ, ਕੀ ਉਸ ਜਗ੍ਹਾ ਨੂੰ ਖਾਲੀ ਕਰਨਗੇ? ਇਸ ਬਾਬਤ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਜਿਹੜਾ ਅੱਜ ਤੁਹਾਨੂੰ ਪਤਾ ਹੋਏਗਾ ਕਿ ਆਕਸ਼ਨ ਕੀਤੀ ਗਈ ਆ GMADA ਵੱਲੋਂ, ਨਾਲ ਹੀ 8 ਫੇਜ਼ ਦੇ ਵਿੱਚ 527 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਖਰੀਦੀ ਗਈ ਆ, ਉੱਥੇ ਆਪਣਾ ਸਮਾਨ ਪਿਆ, ਆਪਣੇ ਟੈਂਟ ਲੱਗੇ ਨੇ, ਆਪਣੇ ਘੋੜੇ ਖੜ੍ਹਦੇ ਤੇ ਹੋਰ ਆਪਣਾ ਸਮਾਨ ਹੈ। ਕੀ ਲੱਗਦਾ ਵੀ ਹੁਣ ਉਹ ਜਿਹੜੇ ਇੱਕ ਮਹੀਨੇ ਦੇ ਵਿੱਚ ਸਰਕਾਰ ਕਹਿੰਦੀ ਹੈ, GMADA ਕਹਿੰਦੀ ਵੀ ਅਸੀਂ ਖਾਲੀ ਕਰਾ ਕੇ ਦੇਵਾਂਗੇ, ਕੀ ਉਹ ਆਪਣੇ ਵੱਲੋਂ ਖਾਲੀ ਕੀਤੀ ਜਾਊਗੀ ਜੀ ਜਗ੍ਹਾ ਜਿਹੜੀ ਉਹ?
ਦੇਖੋ, ਮੋਰਚਾ ਲੱਗਿਆ ਹੋਇਆ ਇਹ ਤਾਂ ਓਨਾ ਚਿਰ ਲੱਗੇ ਹੀ ਰਹਿਣਾ ਜਿੰਨਾ ਚਿਰ ਜਿਹੜੇ ਬੰਦੀ ਸਿੰਘ ਨੇ ਰਿਹਾ ਨਹੀਂ ਹੋ ਸਕਦੇ। ਸਰਕਾਰ ਸਾਡੇ ਬੰਦੀ ਸਿੰਘ ਨੇ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਦਾ ਮਸਲਾ ਗਾ, ਜਿਹੜੇ ਬਹਿਬਲ ਕਾਂਡ ਦੇ ਦੋਸ਼ੀ ਨੇ, ਉਹ ਚਾਹੇ ਅੱਜ ਕਰ ਦੇਣ, ਅਸੀਂ ਅੱਜ ਚਲੇ ਜਾਵਾਂਗੇ। ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਜਿਹੜੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਇਸੇ ਜਿਉਂਦਾ ਤਿਉਂ ਚੱਲਦਾ ਰਹੂਗਾ ਜਿਵੇਂ ਚੱਲਦਾ। ਇਹਦੇ ਜਿਹੜਾ ਹੈਗਾ ਮਾਣਯੋਗ ਸੁਪਰੀਮ ਕੋਰਟ ਆ ਜਿਹੜੀ, ਉਹਨੇ ਵੀ ਮੋਰਚੇ ਦੇ ਹੱਕ ਦੇ ਵਿੱਚ ਫਤਵਾ ਦੇ ਦਿੱਤਾ ਵੀ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ। ਸਰਕਾਰਾਂ ਇਸ ਮੋਰਚੇ ਨੂੰ ਜਿਹੜਾ ਹੈਗਾ ਇਹਨਾਂ ਦੀਆਂ ਮੰਗਾਂ ਮੰਨਣ ਅਤੇ ਜਿਹੜੇ ਇਹ ਮੋਰਚੇ ਦੀਆਂ ਗੱਲਾਂ ਨੇ, ਮੰਗਾਂ ਨੇ, ਉਹ ਇਹਨਾਂ ਦੇ ਹੱਕ ਇਹਨਾਂ ਨੂੰ ਦੇਣ। ਇਹ ਸਰਕਾਰ ਨੇ ਵੀ ਕਹਿ ਤਾ, ਸੁਪਰੀਮ ਕੋਰਟ ਨੇ ਵੀ ਕਹਿ ਤਾ, ਅਸੀਂ ਨਹੀਂ ਓਨਾ ਚਿਰ ਉੱਠਦੇ। ਕੋਈ ਆ ਜਾਏਗਾ, ਮਾਡਾ ਆਵੇ, ਸਮਾਡਾ ਆਵੇ, ਅਸੀਂ ਨਹੀਂ ਉੱਠਦੇ ਜਿੰਨਾ ਚਿਰ ਇੱਥੇ ਮੋਰਚਾ ਲੱਗਿਆ ਹੋਇਆ।
ਪਹਿਲਾਂ ਵੀ ਜਿਹੜੀਆਂ ਕੁਛ ਦੱਸਿਆ GMADA ਵੱਲੋਂ ਵੀ ਕਿਹਾ ਗਿਆ ਸੀ ਤਕਰੀਬਨ 14 ਦੇ ਕਰੀਬ ਜਿਹੜੀਆਂ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੇ GMADA ਨੇ ਆਕਸ਼ਨ ਕਰਨੀ ਸੀ, ਜਿਹਦੇ ਵਿੱਚੋਂ ਇਹ ਦੋ ਹੀ ਮਤਲਬ ਜਿਹੜੀਆਂ ਸਾਈਟ ਨੇ ਜਿਹੜੀਆਂ ਮੌਕੇ ਤੇ ਜਿਹੜੀਆਂ ਕੰਪਨੀ ਵੱਲੋਂ ਜਿਹੜੀਆਂ ਖਰੀਦੀਆਂ ਗਈਆਂ ਨੇ, ਕੀ ਲੱਗਦਾ ਕਿ ਇਹਦੇ ਨਾਲ ਜਦੋਂ ਬੰਦੀ ਸਿੱਖਾਂ ਦਾ ਜਿਹੜਾ ਆਪਣਾ ਇਹ ਮੋਰਚਾ ਲੱਗਿਆ ਹੋਇਆ ਹੈਗਾ, ਇਹਦੇ ਨਾਲ ਵਪਾਰ ਜਾਂ ਹੋਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਤਾਂ ਕੀ ਉਹ GMADA ਦੇ ਵਿੱਚ ਤੁਹਾਡੇ ਨਾਲ ਕੱਲ੍ਹ ਨੂੰ ਪ੍ਰਸ਼ਾਸਨ ਸਿੱਖਾਂ ਦੇ ਨਾਲ ਜਾਂ ਇੱਥੇ ਬੈਠੇ ਆਗੂਆਂ ਦੇ ਨਾਲ ਧੱਕਾ ਕਰਦਾ ਜਾਂ ਉਹਦੇ ਨਾਲ ਕੁਝ ਫਰਕ ਪਊਗਾ ਉਸ ਚੀਜ਼ ਦਾ ਜੀ? ਕੀ ਲੱਗਦਾ ਵੀ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਕਿ ਬੰਦੀ ਸਿੱਖਾਂ ਦਾ ਜਿੱਥੇ ਇਹ ਧਰਨਾ ਲੱਗਿਆ ਹੋਇਆ ਹੈਗਾ ਜਾਂ ਜਿੱਥੇ ਇਹ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਇਹ ਮੋਰਚਾ ਲੱਗਿਆ ਹੋਇਆ ਹੈਗਾ, ਉਹਦੇ ਨਾਲ ਆਮ ਲੋਕਾਂ ਨੂੰ ਜੋ ਸਰਕਾਰ ਤੇ ਪ੍ਰਸ਼ਾਸਨ ਕਹਿ ਰਹੀ ਹੈ ਤੇ ਜਿਹੜੇ ਵਪਾਰੀਆਂ ਨੂੰ ਆਉਣ ਜਾਣ ਦੇ ਵਿੱਚ, ਵਪਾਰ ਕਰਨ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਹੈ, ਤਾਂ ਉਹਨਾਂ ਵਿੱਚ ਵੀ ਬਾਬਾ ਜੀ ਉਸ ਦੇ ਵਿੱਚ ਵੀ ਕੀ ਲੱਗਦਾ ਵੀ ਇਹਦੇ ਨਾਲ ਆਪਾਂ ਨੂੰ ਇਹ ਜਗ੍ਹਾ ਖਾਲੀ ਕਰਨ ਦੇ ਨਾਲ ਉਹਦੇ ਨਾਲ ਸਰਕਾਰ ਨੂੰ ਜਾਂ ਉਹਦੇ ਨਾਲ ਜਾਂ ਵਪਾਰੀਆਂ ਨੂੰ ਜਾਂ ਆਮ ਲੋਕਾਂ ਨੂੰ ਕੋਈ ਨੁਕਸਾਨ ਹੋ ਰਿਹਾ?
ਦੇਖੋ, ਅਸੀਂ ਇੱਕ ਪਾਸੇ ਬੈਠੇ ਹਾਂ, ਇਹਦੇ ਵਿੱਚ ਕਿਸੇ ਦਾ ਵੀ ਨੁਕਸਾਨ ਕੋਈ ਨਹੀਂ ਹੈਗਾ, ਨਾ ਇੱਥੇ ਵਪਾਰੀਆਂ ਦਾ ਨੁਕਸਾਨ, ਨਾ ਕਿਸੇ ਸਰਕਾਰ ਦਾ, ਨਾ ਕਿਸੇ ਹੋਰ ਬੰਦੇ ਦਾ। ਅਸੀਂ ਤਾਂ ਇੱਕ ਪਾਸੇ ਬੈਠੇ ਹਾਂ, ਜਿਹੜੀ ਸੜਕ ਆ ਉਹ ਰਾਹ ਚੱਲਦਾ ਗਾ। ਇੱਕ ਜਿਹੜੀ ਸੜਕ ਆ ਉਹ ਬੰਦ ਕੀਤੀ, ਉਹ ਸੁਪਰੀਮ ਕੋਰਟ ਨੇ ਸਾਨੂੰ ਹੱਕ ਦਿੱਤੇ ਨੇ ਬੈਠਣ ਦੇ। ਹਰੇਕ ਕੋਈ ਜਿਹੜਾ ਹੈਗਾ ਪ੍ਰੋਟੈਕਟ ਕਰ ਸਕਦਾ ਸ਼ਾਂਤੀ ਦੇ ਵਿੱਚ ਬੈਠ ਕੇ, ਅਤੇ ਸਾਨੂੰ ਕੋਈ ਇੱਥੇ ਸ਼ੌਂਕ ਨਹੀਂ ਹੈਗਾ ਬੈਠਣ ਦਾ। ਸਾਡੀ ਮਜਬੂਰੀ ਆ, ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਹੋਇਆ ਇੱਥੇ ਬੈਠਣ ਦਾ। ਸਾਡੇ ਮਸਲੇ ਹੱਲ ਕਰਨ, ਬੰਦੀ ਸਿੰਘ ਛੱਡਣ। ਜਦੋਂ ਉਹਨਾਂ 'ਤੇ ਕੋਈ ਹੈ ਹੀ ਨਹੀਂ, ਕੋਈ ਸਜ਼ਾ ਯਾਫਤਾ ਹੈ ਹੀ ਨਹੀਂ, ਜਦੋਂ ਉਹਨਾਂ ਦਾ ਸਾਰਾ ਕੁਛ ਕਲੀਅਰ ਹੋਇਆ ਹੋਇਆ, ਉਹਨਾਂ ਦੀਆਂ ਸਜ਼ਾਵਾਂ ਖਤਮ ਹੋ ਗਈਆਂ, ਉਹਨਾਂ ਦਾ ਦੁੱਗਣੀਆਂ ਦੁੱਗਣੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਵੀ ਭੁਗਤ ਲਈਆਂ ਉਹਨਾਂ, ਹੁਣ ਕਾਹਦੇ ਵਾਸਤੇ ਉਹ ਬੰਦੀ ਬਣਾਏ ਨੇ? ਉਹਨਾਂ ਨੂੰ ਛੱਡਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦਾ ਇਨਸਾਫ ਦੇਣ, ਜਿਹੜੇ ਦੋਸ਼ੀ ਨੇ ਉਹਨੂੰ ਫੜ ਫੜ ਕੇ ਅੰਦਰ ਕਰਨ ਅਤੇ ਸਾਨੂੰ ਇਹ ਸਾਡੇ ਮਸਲੇ ਹੱਲ ਕਰਨ। ਅਸੀਂ ਤਾਂ ਕੱਲ੍ਹ ਨੂੰ ਚਲੇ ਜਾਵਾਂਗੇ, ਪਰ ਓਨਾ ਚਿਰ ਨਹੀਂ ਜਾਂਦੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਜਿਹੜਾ ਸਰਕਾਰ ਨੇ ਕੁਛ ਕਰਨਾ ਕਰ ਲਵੇ, ਪਰ ਮਾਣਯੋਗ ਸੁਪਰੀਮ ਕੋਰਟ ਨੇ ਜਿਹੜਾ ਹੱਕ 'ਚ ਫੈਸਲਾ ਉਹ ਜਿਹੜੇ ਮੋਰਚੇ ਦੇ ਹੱਕ ਦੇ ਵਿੱਚ ਕੀਤਾ ਵੀ ਇਹ ਇਸੇ ਤਰ੍ਹਾਂ ਜਿਸ ਤਰ੍ਹਾਂ ਬੈਠੇ ਨੇ ਇਸੇ ਤਰ੍ਹਾਂ ਬੈਠੇ ਰਹਿਣਗੇ, ਇਹਦੇ ਵਿੱਚ ਕੋਈ ਕਿਸੇ ਨੂੰ ਨੁਕਸਾਨ ਨਹੀਂ ਹੈਗਾ, ਨਾ ਵਪਾਰੀਆਂ ਨੂੰ, ਨਾ ਸਰਕਾਰ ਨੂੰ, ਨਾ ਕਿਸੇ ਨੂੰ, ਟਰੈਫਿਕ ਨੂੰ, ਕੋਈ ਵੀ ਇਹਦੇ ਵਿੱਚ ਨੁਕਸਾਨ ਨਹੀਂ ਹੈਗਾ ਜਾਂ ਕੋਈ ਰੁਕਾਵਟ ਨਹੀਂ ਹੈਗੀ। ਸਭ ਕੁਛ ਚੱਲਦਾ, ਤੁਸੀਂ ਦੇਖ ਸਕਦੇ ਹੋ ਸੜਕਾਂ ਚੱਲ ਰਹੀਆਂ ਨੇ, ਸਾਰਾ ਕੁਛ ਜਿਉਂਦਾ ਤਿਉਂ ਚੱਲਦਾ। ਅਸੀਂ ਇੱਕ ਪਾਸੇ ਸੜਕਾਂ 'ਤੇ ਬੈਠੇ ਹਾਂ, ਕੋਈ ਅਸੀਂ ਵਿਘਨ ਨਹੀਂ ਕਿਸੇ ਚੀਜ਼ ਪਾਉਂਦੇ। ਇਸ ਕਰਕੇ ਅਸੀਂ ਸ਼ਾਂਤੀਪੂਰਵਕ ਬੈਠੇ ਹਾਂ। ਸਰਕਾਰਾਂ ਇਸ ਮਸਲੇ ਵੱਲ ਧਿਆਨ ਦੇਣ।
ਕੀ ਲੱਗਦਾ ਜਦੋਂ ਜਿਵੇਂ ਦੂਜੀ ਕੰਪਨੀ ਆ ਜਿਹਨੇ ਉਹਨੇ ਜਗ੍ਹਾ ਖਰੀਦੀ ਆ, 527 ਕਰੋੜ ਰੁਪਈਆ ਉਹਨਾਂ ਨੇ ਮਤਲਬ ਪੁੱਡਾ ਤੋਂ GMADA ਤੋਂ ਜਿਹੜੀ ਹੈਗੀ ਜਗ੍ਹਾ ਖਰੀਦੀ ਆ, ਕੱਲ੍ਹ ਨੂੰ ਉੱਥੇ ਇਨਵੈਸਟਰ ਆਉਂਦੇ ਨੇ, ਕੋਈ ਮਤਲਬ ਬਿਲਡਿੰਗਾਂ ਬਣਾਉਂਦੇ ਨੇ, ਕੀ ਲੋਕ ਖਰੀਦਣਗੇ ਜੀ ਉੱਥੇ? ਕਿਉਂਕਿ ਉਹਦਾ ਪ੍ਰਭਾਵ ਪਊਗਾ ਨਹੀਂ ਮੋਰਚੇ ਦਾ ਉਹਨਾਂ 'ਤੇ?
ਦੇਖ, ਮੋਰਚੇ ਦਾ ਕੀ ਪ੍ਰਭਾਵ ਪੈਂਦਾ, ਸਾਡਾ ਉਹ ਜਗ੍ਹਾ ਨਾਲ ਕੀ ਮਕਸਦ ਆ? ਅਸੀਂ ਸੜਕਾਂ ਦੇ ਕਿਨਾਰਿਆਂ 'ਤੇ ਬੈਠੇ ਹਾਂ, ਸਾਡਾ ਉਹ ਜਗ੍ਹਾ ਨਾਲ ਕੋਈ ਮਕਸਦ ਨਹੀਂ ਹੈਗਾ। ਜਗ੍ਹਾ ਪਰਲੇ ਪਾਸੇ ਆ, ਪਰ ਉਹ ਜਿਹੜੀ ਜਗ੍ਹਾ ਗੀ ਉੱਥੇ ਦਰੱਖਤ ਵੀ ਬਹੁਤ ਖੜ੍ਹੇ ਨੇ, ਬਾਗ ਲੱਗੇ ਹੋਏ ਨੇ। ਹੁਣ ਸਰਕਾਰਾਂ ਦਰੱਖਤ ਕੱਟਣ ਦੇ ਉੱਤੇ ਜਿਹੜੀਆਂ ਉਹ ਐਕਟ ਵੀ ਪਾਸ ਕਰੇ ਹੋਏ ਵੀ ਇਹ ਨਹੀਂ ਕੱਟਣੇ ਚਾਹੀਦੇ। ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰੱਖਤਾਂ ਦਾ ਪੱਟਣਾ ਹਰਿਆਲੀ ਦਾ ਜਿਹੜਾ ਹੈਗਾ ਖਾਤਮਾ ਕਰਨਾ, ਉਹ ਫਿਰ ਇਸ ਦੇ ਵਿੱਚ ਹੈਗਾ ਸ਼ਾਮਲ। ਸਰਕਾਰ ਤਾਂ ਜਿਹੜੀ ਹੈਗੀ ਆ ਉਹ ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਫਿਰ ਇਹ ਚੰਡੀਗੜ੍ਹ ਆ, mohali ਆ, ਇੱਥੇ ਤਾਂ ਹਰਿਆ ਭਰਿਆ ਉਵੇਂ ਆ। ਇਸ ਕਰਕੇ ਸਰਕਾਰ ਲਾਲਚ ਦੇ ਵਿੱਚ ਵੱਸ ਹੋ ਕੇ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਸਾਡੀ ਧਰਤੀ ਬਗੈਰ ਮਤਲਬ ਤੋਂ ਵੇਚ ਰਹੀਆਂ ਨੇ ਪੈਸੇ ਦੀ ਖਾਤਰ, ਅਤੇ ਉਹ ਇੱਥੇ ਆ ਕੇ ਵੱਡੀਆਂ ਵੱਡੀਆਂ ਫੈਕਟਰੀਆਂ ਲਾਉਂਦੇ ਨੇ। ਸਾਡਾ ਨੁਕਸਾਨ ਹੁੰਦਾ ਕੋਈ ਜਿਹੜੀ ਫੈਕਟਰੀ ਇੱਥੇ ਲੱਗ ਜਾਂਦੀ ਹੈ, ਜਿਹਦੀ ਸਾਨੂੰ punjab ਨੂੰ ਕੋਈ ਜ਼ਰੂਰਤ ਨਹੀਂ ਹੈਗੀ ਐਡੀ। ਸਾਡਾ punjab ਦੇ ਵਿੱਚ ਉਹਨਾਂ ਨੇ ਆ ਕੇ ਫੈਕਟਰੀਆਂ ਲਾ ਕੇ ਜਿਹੜਾ ਪਾਣੀ ਦੂਸ਼ਿਤ ਕਰਤਾ, ਕਈ ਥਾਵੇਂ ਰੌਲਾ ਪੈ ਰਿਹਾ। ਜਿਹੜੇ ਕਿਸਾਨ ਨੇ ਜਿਹੜਾ ਜੀਰੇ ਦੇ ਵਿੱਚ ਮਈਆਂ ਵਾਲੇ ਲੱਗਿਆ ਸੀਗਾ ਮੋਰਚਾ, ਉਹ ਇਸੇ ਵੀ ਥੱਲੇ ਪਾਣੀ ਗੰਧਲਾ ਹੋ ਗਿਆ। ਇੱਕ ਹਮੀਰਾ ਪਿੰਡ ਆ ਇੱਧਰ, ਉੱਥੇ ਹੀ ਮੋਰਚਾ ਲੱਗਣ ਜਾ ਰਿਹਾ, ਉਹ ਵੀ ਰੌਲਾ ਪਾਉਂਦੇ ਨੇ ਵੀ ਸਾਡਾ ਜਿਹੜਾ ਪਾਣੀ ਆ ਉਹ ਦੂਸ਼ਿਤ ਹੋ ਗਿਆ, ਫੈਕਟਰੀਆਂ ਨੇ ਗੰਦਾ ਕਰਤਾ। ਜਿਹੜਾ ਬੁੱਢਾ ਨਾਲਾ ਸਤਲੁਜ ਦਰਿਆ ਦੇ ਵਿੱਚ ਉਹ ਗੰਦਾ ਡਿੱਗਦਾ, ਉਹਦੇ ਵਿੱਚ ਗੰਦਾ ਪਾਣੀ ਚੱਲਦਾ, ਉਹ ਜਿਹੜੇ ਹੈਗੀ ਆ ਬਿਮਾਰੀਆਂ ਦਾ ਘਰ ਆ, ਅਤੇ punjab ਦਾ ਪੀਣ ਵਾਲਾ ਪਾਣੀ ਵੀ ਯੋਗ ਨਹੀਂ ਰਿਹਾ। ਇਸ ਕਰਕੇ ਸਾਨੂੰ ਉਹਨਾਂ ਕੰਪਨੀਆਂ ਦਾ ਕੋਈ ਫਾਇਦਾ ਨਹੀਂ, ਉਹ punjab 'ਚ ਨਹੀਂ ਲਾਉਣੀਆਂ ਚਾਹੀਦੀਆਂ। ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਸਾਡੀ ਜਵਾਨੀ ਖਤਮ ਹੋ ਗਈ, ਜੇ ਸਾਡੇ ਬੱਚੇ ਖਤਮ ਹੋ ਗਏ, ਅਤੇ ਫਿਰ ਅਸੀਂ ਉਹਨਾਂ ਫੈਕਟਰੀਆਂ ਤੋਂ ਲੈਣਾ ਕੀ? ਇਸ ਕਰਕੇ ਸਰਕਾਰ ਨੂੰ ਸਖਤ ਸਟੈਂਡ ਲੈਣੇ ਚਾਹੀਦੇ ਨੇ। ਜਿਹੜੇ ਇੱਥੋਂ ਦੇ ਲੋਕ ਨੇ, ਇੱਥੋਂ ਦੀ ਜਨਤਾ, ਉਹਨਾਂ ਦੀ ਰਾਏ ਲੈ ਕੇ ਫਿਰ ਜਿਹੜੀ ਇੱਥੋਂ ਦੀਆਂ ਕੰਪਨੀਆਂ ਨਿਵੇਸ਼ ਜਿਹੜੇ ਸਾਨੂੰ ਫਾਇਦਾ ਕਰਦੀਆਂ ਨੇ ਉਹ ਇੱਥੇ ਲਿਆਉਣੀਆਂ ਚਾਹੀਦੀਆਂ। ਜਿਹੜੇ ਸਾਨੂੰ ਫਾਇਦਾ ਹੀ ਨਹੀਂ ਕਰਦੀਆਂ, ਜਿਹੜੀਆਂ ਚੰਗੀਆਂ ਨੇ ਉਹ ਤਾਂ ਹਿਮਾਚਲ 'ਚ ਠੋਕੀਆਂ ਚੱਕ ਕੇ, ਜਿਹੜੇ ਉੱਥੇ ਉਹ ਕੋਈ ਹੋਰ ਸੂਬਿਆਂ 'ਚ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਦਿੰਦਾ, ਉਹ punjab 'ਚ ਲਾ ਦਿੰਦੇ ਨੇ। ਸੈਂਟਰ ਗੌਰਮੈਂਟ ਹੋ ਜਾਏ, punjab ਸਰਕਾਰ ਹੋਵੇ, ਸਾਨੂੰ punjab ਨੂੰ ਬਰਬਾਦ ਕਰਨ ਵਾਸਤੇ ਉਹ ਫੈਕਟਰੀਆਂ ਇੱਥੇ ਆ ਰਹੀਆਂ ਨੇ, ਉਹ ਜਿਹੜੀਆਂ ਕੰਪਨੀਆਂ ਇੱਥੇ ਆ ਰਹੀਆਂ ਨੇ, ਉਹ punjab ਦੇ ਲੋਕਾਂ ਨੂੰ ਸਭ ਪਤਾ ਗਾ, ਉਹ ਬਰਦਾਸ਼ਤ ਨਹੀਂ ਕਰਨਗੇ, ਵਿਰੋਧ ਵੀ ਹੋਊਗਾ, ਸਾਰਾ ਕੁਛ ਹੋਊਗਾ। ਹੁਣ ਇਹ ਸਰਕਾਰ ਨੂੰ ਚਾਹੀਦਾ ਜਿਹੜੀ punjab ਦੀ ਬਰਬਾਦੀ ਕਰਨ ਆਉਂਦੀਆਂ ਨੇ ਇੱਥੇ ਕੰਪਨੀਆਂ, ਉਹਨਾਂ ਨੂੰ ਪੂਰਨ ਤੌਰ 'ਤੇ ਪਾਬੰਦੀ ਲਾਈ ਜਾਵੇ। ਹੋਰ ਜਿਹੜੇ ਮਰਜ਼ੀ ਸੂਬੇ ਦੇ ਵਿੱਚ ਜਾਣ, ਰੇਗਿਸਤਾਨ ਦੇ ਵਿੱਚ ਬਥੇਰਾ ਪਿਆ, ਉੱਥੇ ਜਾ ਕੇ ਲਾ ਲੈਣ ਉਹ ਆਪਦੀਆਂ।
ਜਿਵੇਂ ਕਿਹਾ ਕਿ GMADA ਨੇ ਕਿਹਾ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਉੱਥੋਂ ਜਗ੍ਹਾ ਜਿਹੜੀ ਖਾਲੀ ਕਰਾ ਕੇ ਦਿੱਤੀ ਜਾਊਗੀ। ਕੱਲ੍ਹ ਨੂੰ ਜੇ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ, ਕਿ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਸਰਕਾਰ ਤੇ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪਏਗਾ ਜੇ ਉਸ ਸਮੇਂ ਧੱਕਾ ਕਰਦੇ ਜਾਂ ਕੁਝ ਕਰਦੇ ਜਾਂ?
ਕੋਈ ਗੱਲ ਨਹੀਂ, ਉਦੋਂ ਅਸੀਂ ਦੇਖਾਂਗੇ ਜਦੋਂ ਕੋਈ ਆਊਗਾ ਚੜ੍ਹ ਕੇ, ਹਜੇ ਬੈਠੇ ਹਾਂ ਅਸੀਂ, ਜਦੋਂ ਕੋਈ ਕਾਰਵਾਈ ਹੋ ਫਿਰ ਅਸੀਂ ਦੇਖਾਂਗੇ। ਅਸੀਂ ਇੱਥੋਂ ਉੱਠਦੇ ਉੱਠਦੇ ਕੋਈ ਨਹੀਂ, ਅਸੀਂ ਤਾਂ ਮੋਰਚਾ ਫਤਿਹ ਕਰਕੇ ਉੱਠਾਂਗੇ। ਸਰਕਾਰ ਨੂੰ ਫੇਰ ਵੀ ਪਹਿਲਾਂ ਤੋਂ ਅਪੀਲਾਂ ਕਰਦੇ ਆਉਂਦੇ ਹਾਂ ਵੀ ਸਾਨੂੰ ਅਸੀਂ ਤਾਂ ਕੱਲ੍ਹ ਨੂੰ ਚਲੇ, ਮਹੀਨਾ ਕਿਹਨੇ ਦੇਖਿਆ, ਤੁਸੀਂ ਕੱਲ੍ਹ ਨੂੰ ਸਾਡੇ ਜਿਹੜੇ ਹੈਗੇ ਬੰਦੀ ਸਿੰਘ ਰਿਹਾ ਕਰੋ, ਸਾਡੀਆਂ ਜਿਹੜੇ ਹੈਗੇ ਨੇ ਮੁੱਖ ਜਿਹੜੇ ਮੁੱਦੇ ਨੇ ਸਾਡੇ ਉਹ ਹੱਲ ਕਰੋ, ਅਸੀਂ ਕੱਲ੍ਹ ਨੂੰ ਜਾਣ ਨੂੰ ਤਿਆਰ ਹਾਂ। ਮਹੀਨਾ ਕਿਹਨੇ ਦੇਖਿਆ? ਇਹ ਤਾਂ ਹੁਣ ਸਰਕਾਰ 'ਤੇ ਡਿਪੈਂਡ ਕਰਦਾ, ਜਿਹੜੇ ਧੱਕੇ ਕਰਨਗੇ ਧੱਕੇ ਨਾਲ ਨਹੀਂ ਉੱਠਦੇ। ਸਾਨੂੰ ਸੁਪਰੀਮ ਕੋਰਟ ਨੇ ਹੁਕਮ ਦਿੱਤਾ, ਆਰਡਰ ਕਰੇ ਨੇ ਵੀ ਇਹ ਬੈਠ ਸਕਦੇ ਨੇ, ਸ਼ਾਂਤੀਪੂਰਵਕ ਪ੍ਰੋਟੈਸਟ ਕਰ ਸਕਦੇ ਨੇ। ਬਾਕੀ ਸਰਕਾਰਾਂ ਦਾ ਕੰਮ ਆ ਹੁਣ ਵੀ ਉਸ ਗੱਲ ਨੂੰ ਅਸੀਂ ਤਾਂ ਕਾਨੂੰਨ ਦੇ ਜਾਬਤੇ ਦੇ ਵਿੱਚ ਆ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਆ, ਅਸੀਂ ਕਾਨੂੰਨ ਮੰਨ ਰਹੇ ਹਾਂ, ਪਰ ਜਿਹੜੀ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ ਚਾਹੇ punjab ਸਰਕਾਰ ਆ, ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਉਹ ਕਾਨੂੰਨ ਨੂੰ ਤੋੜ ਰਹੇ ਨੇ। ਕਾਨੂੰਨ ਨਾਂ ਦੀ ਕੋਈ ਚੀਜ਼ ਹੈ ਨਹੀਂ, ਨਾ ਉਹ ਮੰਨਣ। ਜੇ ਕਾਨੂੰਨ ਨੂੰ ਮੰਨਦੇ ਹੁੰਦੇ ਫਿਰ ਬੇਅਦਬੀਆਂ ਦਾ ਮਸਲਾ ਵੀ ਹੁਣ ਹੱਲ ਹੋ ਜਾਂਦਾ, ਬੰਦੀ ਸਿੰਘਾਂ ਦੀ ਰਿਹਾਈ ਵੀ ਹੋ ਜਾਣੀ ਸੀ। ਬਹਿਬਲ ਕਾਂਡ ਦਾ ਜਿਹੜਾ ਮੁੱਦਾ ਕਈ ਸਾਲਾਂ ਤੋਂ ਜਿਹੜਾ ਗੋਲੀ ਚਲਾ ਕੇ ਉਸ ਵੇਲੇ ਸਰਕਾਰ, ਬਾਦਲ ਸਰਕਾਰ ਨੇ ਸਿੰਘ ਸ਼ਹੀਦ ਕੀਤੇ ਨੇ, ਉਹ ਜਿਹੜੇ ਦੋਸ਼ੀ ਨੇ ਉਹ ਵੀ ਅੰਦਰ ਹੋਣੇ ਜਾਣੇ ਚਾਹੀਦੇ। ਪਰ ਇਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗਿਆ। ਸਰਕਾਰਾਂ ਕਾਨੂੰਨ ਛਿੱਕੇ ਟੰਗਦੀਆਂ ਨੇ, ਸਰਕਾਰਾਂ ਕਾਨੂੰਨ ਤੋੜਦੀਆਂ ਨੇ। ਅਸੀਂ ਕਦੇ ਵੀ ਕਾਨੂੰਨ ਨਹੀਂ ਤੋੜਿਆ, ਅਸੀਂ ਕਾਨੂੰਨ ਦੇ ਜਾਬਤੇ ਦੇ ਵਿੱਚ ਬੈਠੇ ਹਾਂ, ਅੱਜ ਵੀ ਬੈਠੇ ਹਾਂ ਅਤੇ ਕੱਲ੍ਹ ਨੂੰ ਵੀ ਬੈਠੇ ਰਹਾਂਗੇ। ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਸ਼ਾਂਤੀਪੂਰਵਕ ਬੈਠੇ ਰਹਾਂਗੇ।
ਸੋ ਇਹ ਸਨ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਵਾਲੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਬੈਠੇ ਹਾਂ, ਪਿਛਲੇ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਦੀ ਰਿਹਾਈ ਲਈ ਬੈਠੇ ਹਾਂ। ਅਗਰ ਸਰਕਾਰ ਜਾਂ ਪ੍ਰਸ਼ਾਸਨ ਸਾਡੇ ਨਾਲ ਕੋਈ ਵੀ ਪ੍ਰਕਾਰ ਦਾ ਧੱਕਾ ਜਾਂ ਕੁਝ ਕਰਦੀ ਹੈ ਤਾਂ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਬੈਠੇ ਹਾਂ ਤੇ ਸਾਡੇ ਵੱਲੋਂ ਅਗਰ ਧੱਕਾ ਵੀ ਕੀਤਾ ਜਾਂਦਾ, ਅਸੀਂ ਉਸ ਧੱਕੇ ਲਈ ਵੀ ਤਿਆਰ ਹਾਂ। ਪਰ ਉਹ ਕਹਿੰਦੇ ਨੇ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਜਾਂ ਜੋ ਵੀ ਸਿੱਖਾਂ ਦੇ ਨਾਲ ਸੰਬੰਧਿਤ ਕੋਈ ਵੀ ਜਿਹੜੇ ਫੈਸਲੇ ਨੇ, ਜਿਹੜੀ ਸਰਕਾਰ ਆ ਜਦੋਂ ਆਪਣਾ ਸਮਾਂ ਆਉਂਦਾ ਤਾਂ ਸਰਕਾਰ ਉਹ ਕਾਨੂੰਨ ਤੋੜਦੀ, ਪਰ ਸਾਡੇ ਵੱਲੋਂ ਕਿਸੇ ਪ੍ਰਕਾਰ ਦੇ ਕੋਈ ਵੀ ਕਾਨੂੰਨ ਨਹੀਂ ਤੋੜੇ ਜਾਂਦੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ on air ਲਈ mohali ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।